Scroll Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਦੀਪ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸੋ ਦੋਸਤੋ, ਅੱਜ ਇੱਕ ਖਾਸ ਐਪੀਸੋਡ ਲੈ ਕੇ ਮੈਂ ਤੁਹਾਡੇ ਰੂਬਰੂ ਹੋਇਆ। ਸੋ ਜਿਸ ਸ਼ਖਸ ਨਾਲ ਤੁਹਾਨੂੰ ਮਿਲਵਾਉਣ ਜਾ ਰਿਹਾ, fitness freak ਨੇ, fitness ਟ੍ਰੇਨਰ ਨੇ ਤੇ ਵਾਕਈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਨੇ ਉਹ। ਸੋ ਆਓ welcome ਕਰਦੇ ਹਾਂ ਬਲਰੀਤ ਮਾਨ ਦਾ। ਸੋ ਫਾਈਨਲੀ ਆਪਾਂ ਮਤਲਬ ਜਿਮ ਦੇ ਬਾਹਰ ਆ ਚੁੱਕੇ ਹਾਂ ਤੇ ਕਿਉਂਕਿ ਜਿਹੜੇ ਬਹਿ ਕੇ ਗੱਲਾਂ ਹੁੰਦੀਆਂ ਨੇ ਤੇ ਉਹਦਾ ਹਨਾ ਮਜ਼ਾ ਹੀ ਕੁਝ ਹੋਰ ਹੁੰਦਾ। ਸੋ ਬਲਰੀਤ, ਆਪਾਂ ਅੱਗੇ ਵਧਦੇ ਹਾਂ ਕਨਵਰਸੇਸ਼ਨ 'ਚ।
ਹਾਂਜੀ।
ਮੈਂ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਬਹੁਤ ਲੜਕੀਆਂ ਨੂੰ ਟ੍ਰੇਨ ਕੀਤਾ ਹੋਵੇਗਾ, ਅੱਜ ਕੱਲ੍ਹ ਦੇਖਦੇ ਆਪਾਂ ਘਰਾਂ ਦੇ ਵਿੱਚ ਲੜਕੀਆਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਉਹ ਹਰੇਕ ਲੜਕੀ ਜਿਮ ਜਾ ਸਕੇ, ਔਰ ਅਗਰ ਆਪਣੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਬਹੁਤ ਫਿਜ਼ੀਕਲੀ ਇਹ ਜਿਹੀਆਂ ਪ੍ਰੋਬਲਮਸ ਨੇ ਜਿਹੜੀਆਂ ਲਾਈਕ ਮੋਟਾਪਾ ਖਾਸ ਕਰਕੇ ਉਹਨਾਂ ਲਈ ਜ਼ਰੂਰੀ ਹੁੰਦਾ ਗਰਲਸ ਦੇ ਲਈ, ਪਰ ਘਰ ਬੈਠੇ ਕਿੱਦਾਂ ਮੇਨਟੇਨ ਕਰਨ ਆਪਣੀ ਬੋਡੀ?
ਹੂੰ ਹੂੰ। ਸੋ ਦੇਖੋ, ਪਹਿਲੀ ਗੱਲ ਤਾਂ ਜ਼ਰੂਰੀ ਹੈ ਕਿ ਥੋੜਾ ਬਹੁਤ ਐਕਸਰਸਾਈਜ਼ ਤੁਹਾਡੀ ਲਾਈਫ ਸਟਾਈਲ 'ਚ ਹੋਣੀ ਚਾਹੀਦੀ ਹੈ। ਜੇ ਤੁਸੀਂ ਜਿਮ ਨਹੀਂ ਜਾ ਸਕਦੇ, ਥੋੜੇ ਰੈਜ਼ਿਸਟੈਂਸ ਬੈਂਡ ਤੇ ਹਲਕੇ ਬਾਰਬਲਸ, Dumbell ਲੈ ਕੇ ਆਪਣਾ ਥੋੜਾ ਥੋੜਾ ਆਰਮਸ, ਸ਼ੋਲਡਰ ਦਾ ਸਪੈਸੀਫਿਕ ਵਰਕਆਊਟ ਹੁੰਦਾ, ਹੋਮ ਵਰਕਆਊਟ, ਤੇ ਉਹਨੂੰ ਐਗਜ਼ੀਕਿਊਟ ਕਰ ਸਕਦੇ ਹੋ।
ਓਕੇ
ਕਿਉਂਕਿ ਦੇਖੋ, ਕੁੜੀਆਂ ਦਾ ਕੀ ਹੈ, ਜਿਵੇਂ ਜਿਵੇਂ 35 ਤੋਂ ਬਾਅਦ ਕੀ ਹੈ, ਸਾਡੇ ਸਾਰਿਆਂ ਦੇ ਹਾਰਮੋਨ ਡਿਕਲਾਈਨ ਹੋਣ ਲੱਗ ਜਾਂਦੇ, ਜਿਸ ਕਰਕੇ ਜਿਹੜਾ ਸਾਡਾ ਮਸਲ ਲੂਜ਼ ਹੋਣ ਲੱਗ ਜਾਂਦਾ ਹੈ, ਜਿਸ ਕਰਕੇ ਕੁੜੀਆਂ ਕਹਿੰਦੀਆਂ ਕਿ ਬਾਡੀ 'ਚੋਂ ਪਰਕ ਨਹੀਂ ਰਿਹਾ ਤੇ ਸਟਰੈਂਥ ਨਹੀਂ ਰਹੀ।
ਓਕੇ
ਸੋ ਸਮਹਾਉ ਇਸ ਲਈ ਵੇਟ ਟ੍ਰੇਨਿੰਗ ਇੰਪੋਰਟੈਂਟ ਉਹਦੇ ਲਈ ਵੀ ਹੈ। ਪਲੱਸ ਇਹ ਕੋਰਟੀਸੋਲ ਹਾਰਮੋਨ ਰਿਲੀਜ਼ ਕਰਦਾ, ਜਿਹੜਾ ਕਿ ਸਟ੍ਰੈਸ ਹਾਰਮੋਨ ਹੁੰਦਾ। ਸੋ ਉਹ ਰਿਲੀਜ਼ ਕਰਦਾ, ਜਿਸ ਕਰਕੇ ਅਸੀਂ ਮਤਲਬ ਕਿ ਹੈਪੀ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ। ਤੇ ਪਲੱਸ ਬਾਕੀ ਡਾਈਟ, ਮੈਂ ਸਭ ਨੂੰ ਕਹਿੰਦੀ ਹਾਂ, 70-80% ਤਾਂ ਡਾਈਟ ਹੈ।
ਡਾਈਟ ਹੈ।
ਸੋ ਡਾਈਟ ਸਾਡਾ Indian household, specially Punjabi family ਥੋੜੀ ਪਿੱਛੇ ਹੈ, ਕਿਉਂਕਿ ਸਾਡੇ ਤੇ ਚਨੇ ਭਟੂਰੇ ਤੇ ਆਲੂ ਦੇ ਪਰੌਂਠੇ ਜ਼ਿਆਦਾ ਖਾਂਦੇ ਆ ਹਾਈ।
ਲਾਈਕ ਮੈਂ ਹੁਣ ਸਵੇਰੇ ਖਾ ਕੇ ਆਇਆ।
ਸੋ ਉਹ ਖਾਣਾ ਗਲਤ ਨਹੀਂ ਹੈ, but the high carb diet ਬਹੁਤ ਜ਼ਿਆਦਾ ਹੈ।
ਓਕੇ।
ਸੋ ਵੀ ਨੀਡ ਕਿ ਥੋੜਾ ਜਿਹਾ ਪ੍ਰੋਟੀਨ ਉੱਪਰ ਰੱਖੀ ਜਾਏ ਤੇ ਕਾਰਬਸ ਤੇ ਫੈਟ ਥੋੜੇ ਮੀਡੀਅਮ ਲੈਵਲ ਤੇ ਰੱਖੇ ਜਾਣ। So that's a like proper a healthy meal, healthy portions of diet.
ਹੂੰ
So ਜਿਸ ਕਰਕੇ ਮੈਂ ਕੁੜੀਆਂ ਨੂੰ ਇਹੀ ਇਨਕਰੇਜ ਕਰੂੰਗੀ ਕਿ ਛੋਟੇ ਛੋਟੇ ਕੋਰਸਸ ਹੁੰਦੇ ਨੇ, ਮਤਲਬ ਕਿ ਆਪਣੀ ਜਨਰਲ fitness ਦੇ, ਉਹ ਕੀਤੇ ਜਾਣ ਕਿ ਤੁਹਾਨੂੰ ਪਲਾਨ ਕਰ ਸਕੋ ਕਿ ਤੁਸੀਂ ਆਪਣੇ ਘਰ 'ਚ ਕੀ ਡਾਈਟ ਪਲਾਨ ਬੱਚਿਆਂ ਨੂੰ ਦੇਣੀ ਹੈ, ਆਪਣੇ ਹਸਬੈਂਡ ਨੂੰ, ਆਪਣੇ ਪੇਰੈਂਟਸ ਨੂੰ ਦੇਣੀ ਹੈ, ਕਿ ਐਟਲੀਸਟ ਹਾਈਪਰਟੈਂਸ਼ਨ ਤੇ ਡਾਇਬਟੀਜ਼ ਵਰਗੀਆਂ ਪ੍ਰੋਬਲਮ ਨੂੰ ਡਾਈਟ ਦੇ ਸਿਰ ਦੇ ਨਾਲ ਦੂਰ ਕੀਤਾ ਜਾ ਸਕੇ।
ਹੂੰ ਹੂੰ ਹੂੰ
ਤੇ ਵਰਕਆਊਟ ਲਗਾ ਕੇ ਤੁਸੀਂ ਆਪਣੀ ਬਾਡੀ ਦੇ ਉੱਪਰ ਥੋੜਾ ਜਿਹਾ ਕੰਮ ਜ਼ਰੂਰ ਮਤਲਬ ਕਰਨਾ ਚਾਹੀਦਾ।
ਜ਼ਰੂਰ ਕਰਨਾ ਚਾਹੀਦਾ ਹੈਗਾ।
ਹਾਂ।
ਇੱਕ ਨਾਲ ਬੜੀ ਹੋਰ ਵੀ ਗੱਲ ਹੈ ਕਿ ਲਾਈਕ ਤੁਸੀਂ ਦੱਸਤਾ ਕਿ ਇਹਦਾ ਕੋਰਸਿਸ ਹੋ ਸਕਦੇ ਨੇ, ਡਾਈਟ ਪਲਾਨ ਆਪਾਂ ਕਰ ਸਕਦੇ ਆ, ਬਟ ਅਗਰ ਬਹੁਤ ਜ਼ਿਆਦਾ ਫੈਮਿਲੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਮੇਬੀ ਉਹ ਜਿਹੜੀ ਡਾਈਟ ਹੈ ਚਾਹੇ ਪ੍ਰੋਟੀਨ ਆ, ਉਹਨਾਂ ਨੂੰ ਉਹ ਨੌਲੇਜ ਹੀ ਨਹੀਂ ਹੈ।
ਬਿਲਕੁਲ। ਹੂੰ।
ਸਿੰਪਲ, ਮਤਲਬ ਸਿੰਪਲ ਵੇ 'ਚ ਉਹਨਾਂ ਨੂੰ ਕਿੱਦਾਂ ਉਹਨਾਂ ਨੂੰ ਸਮਝਾਇਆ ਜਾਵੇ? ਲਾਈਕ ਉਹਨਾਂ ਕੋਲ ਅਗਰ ਜਿਮ ਜਾਣ ਦੇ ਲਈ ਸਮਾਂ ਨਹੀਂ ਤਾਂ ਕੋਰਸਿਸ ਕਿੱਥੋਂ ਕਰਨਗੀਆਂ ਉਹ? ਤੇ ਅੱਛਾ, ਹੋ ਜਾਂਦੇ ਨੇ।
ਹਾਂ, ਆਨਲਾਈਨ ਕੋਰਸਿਸ ਜਿਵੇਂ ਹੁੰਦੇ ਨੇ।
ਅੱਛਾ।
ਹਾਂ, ਜਿਵੇਂ ਅਸੀਂ ਵੀ ਕਰਵਾਉਂਦੇ ਹਾਂ, ਸਾਡੀ ਵੀਕਐਂਡ ਤੇ ਕਲਾਸ ਹੁੰਦੀ ਹੈ, GM education ਕਰਕੇ ਹੈਗਾ ਸਾਡਾ ਆਪਣੇ ਕੋਰਸ ਹੈ, ਸੈਟਰਡੇ ਸੰਡੇ ਕਲਾਸਿਸ ਹੁੰਦੀਆਂ।
ਹੂੰ ਹੂੰ ਹੂੰ। ਓਕੇ।
ਬੜੇ ਸਾਡੇ ਕੋਲ ਕਰਦੇ ਨੇ ਕੁੜੀਆਂ, ਜਨਰਲ ਕੁੜੀਆਂ, ਡਾਕਟਰਸ, ਆਮ ਲੋਕ।
ਅੱਛਾ।
ਸੋ ਮੇਰੇ husband is more into the like these courses kind of thing, so ਇਸ ਤਰ੍ਹਾਂ ਆਨਲਾਈਨ ਕੋਰਸ ਉਹ ਚੱਕ ਸਕਦੇ ਨੇ, ਪਲੱਸ ਕੋਈ ਹੋਰ ਤੋਂ ਪਤਾ ਕਰਕੇ, ਰਿਸਰਚ ਕਰਕੇ। ਬਾਕੀ ਜਿਵੇਂ ਤੁਹਾਡਾ ਕੁਐਸਚਨ ਹੀ ਅੱਛਾ ਹੈ ਕਿ ਲਾਈਕ ਫਿਰ ਵੀ ਥੋੜਾ ਬਚਦੇ ਆ ਲੋਕ ਕਿ ਜੀ ਮੋਟਾ ਮੋਟਾ ਪਤਾ ਚੱਲ ਜੇ, ਕੋਰਸ ਕਰਨ ਦੀ ਲੋੜ ਹੀ ਨਾ ਪਏ।
ਹੂੰ।
ਤਾਂ ਉਹਦੇ ਲਈ ਇੱਕ ਜਨਰਲ ਜੀ ਗੱਲ ਪੱਲੇ ਬੰਨ ਲਓ, ਅਸੀਂ ਚਾਰ ਵਾਰੀ ਦਿਨ 'ਚ ਖਾਣਾ ਖਾਣਾ ਜਾਂ ਤਿੰਨ ਵਾਰੀ ਖਾਣਾ, ਉਹ ਤਿੰਨਾਂ ਵਿੱਚ ਸਾਡੇ ਕੋਲ ਥੋੜਾ ਪ੍ਰੋਟੀਨ ਡਾਈਟ 'ਚ ਹੋਏ।
ਅੱਛਾ।
ਸਵੇਰੇ ਐਟਲੀਸਟ ਥੋੜੇ ਜਿਹੇ ਐਗਸ ਹੋਣ, ਦੁਪਹਿਰ ਨੂੰ ਥੋੜੇ ਜਿਹੇ ਰਾਜਮਾ ਚਨਿਆਂ ਦੀ ਕੁਆਂਟੀਟੀ ਅੱਛੀ ਹੋਏ ਤੇ ਇੱਕ ਸਕੂਪ ਪ੍ਰੋਟੀਨ ਦਾ ਜ਼ਰੂਰ ਹੋਏ, ਤੇ ਰਾਤ ਨੂੰ ਗ੍ਰਿਲਡ ਚਿਕਨ ਵਗੈਰਾ, ਜੇ ਚਿਕਨ ਨਹੀਂ ਖਾਂਦੇ ਤਾਂ ਟੋਫੂ ਵਗੈਰਾ, ਕੁਝ ਸੋਇਆ ਪ੍ਰੋਡਕਟ ਹੋਏ, ਕਿ ਸਾਡੇ ਹਰ ਮੀਲ ਦੇ ਵਿੱਚ ਥੋੜਾ ਕੰਟੈਂਟ ਆਫ ਪ੍ਰੋਟੀਨ ਦਾ ਡਿਪ ਕਰਦਾ ਹੋਵੇ।
ਓਕੇ। ਹੂੰ ਹੂੰ ਹੂੰ। ਉਹ ਕਰਦਾ ਹੋਵੇ। ਪ੍ਰੀਤ, ਕੋਈ ਇਹੋ ਜਿਹੇ ਆਂਦੇ ਕੁਝ ਲੜਕੀਆਂ ਜਾਂ ਲੜਕੇ ਜਿਹੜੇ ਕਹਿੰਦੇ ਹੋਣ ਵੀ ਅਸੀਂ ਇਦਾਂ ਦਾ ਬਣਨਾ ਹੈ, ਹਨਾ, ਪਿਕਚਰ ਦਿਖਾ ਕੇ ਅਸੀਂ ਇਦਾਂ ਦਾ ਬਣਨਾ ਹੈ, ਦੱਸੋ ਜੀ ਕਿੰਨੇ ਟਾਈਮ ਚ ਬਣ ਜਾਊਗਾ?
ਕੁੜੀਆਂ ਤੇ ਇਹ ਕਹਿੰਦੀਆਂ ਹੈ ਕਿ ਤੁਹਾਡੇ ਵਰਗਾ ਬਣਨਾ ਹੈ, ਕਿ ਮੈਮ ਜਿਵੇਂ ਦੇ ਤੁਸੀਂ ਹੋ ਇਦਾਂ ਦਾ ਹੀ ਬਣਾ ਦਿਓ ਬਸ।
ਅੱਛਾ,
ਤੇ ਮੁੰਡਿਆਂ ਦਾ ਐਜ਼ ਸੱਚ
ਫੇਰ ਇਹਦਾ ਮਤਲਬ ਮੈਂ ਸੋਰੀ ਇੰਟਰਰਪਟ ਕਰਦਾ, ਜੇ ਸਾਰੀਆਂ ਕੁੜੀਆਂ ਇਦਾਂ ਦੀਆਂ ਬਣ ਗਈਆਂ ਫਿਰ I think ਮੇਰੇ ਖਿਆਲ ਚ ਧਰਤੀ ਉੱਤੇ ਭੂਚਾਲ ਆ ਜਾਊਗਾ, ਹਨਾ? ਆਮ ਸ਼ੋਰ, I think ਮੈਂ ਸ਼ੋਰ ਇਸ ਚੀਜ਼ 'ਚ।
ਤੇ
ਫੇਰ ਨਹੀਂ, ਫੇਰ ਬਹੁਤ ਕੁਝ ਹੋਣਾ ਹੈ, ਕ੍ਰਾਈਮ ਵਧ ਜਾਣਾ ਫਿਰ।
ਨਹੀਂ, ਮੂਈ ਥਾਈ ਵਗੈਰਾ, ਸੈਲਫ ਡਿਫੈਂਸ ਬੜਾ ਕੁਝ ਹੈ।
ਅੱਛਾ।
ਸੋ ਜੋ ਮੁੰਡੇ ਉਹ ਐਜ਼ ਸੱਚ ਕੁਝ ਨਹੀਂ ਆਂਦੇ। ਉਹ ਅੱਜ ਕੱਲ੍ਹ ਨਾ ਮੈਂ ਦੇਖਿਆ ਭੇਡ ਚਾਲ ਇੰਨਾ ਨਹੀਂ ਹੈਗਾ ਕਿ ਅਸੀਂ ਜੀ ਰਿਤਿਕ ਰੋਸ਼ਨ ਵਰਗਾ ਬਣਨਾ ਹੈ ਜਾਂ ਅਸੀਂ ਲਾਈਕ ਸਪੈਸੀਫਿਕ ਟੌਮ ਕਰੂਜ਼ ਜਿਵੇਂ ਹੋਣਾ।
ਹੂੰ। ਓਕੇ।
ਸੋ ਐਵਰੀਬਾਡੀ ਨੋਜ਼ ਕਿ ਦੇਖੋ ਜੀ, ਸਾਡੀ ਬਾਡੀ ਗੁੱਡ ਹੈ, ਸਾਨੂੰ ਇੱਥੇ ਮਸਲ, ਬਾਈਸੈਪਸ ਤੇ ਮਸਲ ਗੇਨ ਕਰਨਾ ਹੈ ਜਾਂ ਸਾਨੂੰ ਲੈਗਸ ਵੱਡੀਆਂ ਕਰਨੀਆਂ।
ਹੂੰ
ਸੋ ਮੇਰੇ ਕੋਲ ਜਿਵੇਂ ਕਪਲਸ ਆਉਂਦੇ ਨੇ, ਬॉयਜ਼ ਵੀ ਆਉਂਦੇ ਨੇ, ਸੋ ਬਸ ਉਹਨਾਂ ਦਾ ਸਪੈਸੀਫਿਕ ਗੋਲ, ਉਹਨਾਂ ਨੂੰ they have ਇਨਸਾਈਟਫੁਲਨੈਸ ਕਿ ਜੀ ਮੈਮ ਸਾਡਾ ਸਟਰੈਂਥ ਇੰਨਾ ਹੈ, ਵੀ are not like ਕਿ ਸਾਨੂੰ ਇਹ ਮਸਲ ਗੇਨ ਕਰਨਾ।
ਹੂੰ
ਸੋ ਮੈਂ ਉਹਨਾਂ ਦਾ ਵਰਕਆਊਟ ਜਦੋਂ ਬੈਠ ਕੇ ਪਲਾਨ ਕਰਦੀ ਹਾਂ, ਸੋ ਮੇਰੀ ਪ੍ਰਾਇਓਰਿਟੀ ਉਹ ਹੁੰਦੀ ਹੈ ਕਿ ਉਹ ਵਰਕਆਊਟ ਦੋ ਜਾਂ ਥ੍ਰੀ ਟਾਈਮਸ ਲਗਵਾ ਕੇ ਉਹ ਮਸਲ ਗਰੋਥ ਹੋਏ, ਕਿਉਂਕਿ ਅਸੀਂ ਸਭ ਨੂੰ ਇਹ ਕਹਿੰਦੇ ਹਾਂ ਕਿ ਪ੍ਰਪੋਰਸ਼ਨ 'ਚ ਰੱਖਣੀ ਆ ਬਾਡੀ।
ਹੂੰ। ਓਕੇ। ਹੂੰ
ਹੁਣ ਉਹ ਟਾਈਮ ਕਿਆ ਜਦੋਂ ਮੁੰਡਿਆਂ ਦੇ ਵੱਡੇ ਬਾਈਸੈਪਸ ਹੁੰਦੇ ਸੀ ਤੇ ਲਾਈਕ ਕੁੜੀਆਂ ਨੇ ਵੱਡੀਆਂ ਲੈਗਸ ਰੱਖਣੀਆਂ ਸੀ।
ਹੂੰ।
ਹੁਣ now everybody likes to be proportionate, so
ਮੈਂ ਨਾ ਜਦੋਂ ਵੀ ਜਿਮ ਜਾਂਦਾ, ਅਕਸਰ, ਹੁਣ ਤਾਂ ਬਹੁਤ ਛੱਡੀ ਵੀ ਆ, ਪਰ ਮੈਂ ਇੱਕ ਚੀਜ਼ ਵੇਖੀ ਆ, ਜਿੰਨੇ ਵੀ ਲੜਕੇ ਆਉਂਦੇ ਨੇ ਉਹ ਸਿਰਫ ਵੇਟ ਲਿਫਟਿੰਗ ਕੀਤੀ ਆ, ਉਹ ਤੋਂ ਬਾਅਦ ਚਲੇ ਗਏ ਘਰ, ਡਾਈਟ ਆ ਉਹ ਖਾ ਲਈ।
ਹਮ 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 ਹਮ।
ਪਲੱਸ ਉਹਨਾਂ ਦੀ ਜਿਹੜੀ ਐਕਸਰਸਾਈਜ਼ ਆ, ਉਹ 'ਚ ਕ੍ਰੋਸਫਿਟ ਟ੍ਰੇਨਿੰਗ ਵਗੈਰਾ ਇਦਾਂ ਦੀ ਕੋਈ ਵੀ ਟ੍ਰੇਨਿੰਗ ਨਹੀਂ ਹੁੰਦੀਗੀ।
ਅੱਛਾ, ਸੋ ਅਸੀਂ ਕ੍ਰੋਸਫਿਟ ਦੁਬਾਰਾ ਥੋੜਾ ਕੰਟਰੋਵਰਸ਼ੀਅਲ ਤੇ ਹੈ ਹੀ, ਕਿਉਂਕਿ ਕਾਫੀ ਲੋਕਾਂ ਨੂੰ ਉਦੋਂ ਇੰਜਰੀਜ਼ ਆਈਆਂ ਨੇ ਹਾਈ ਇੰਟੈਂਸਿਟੀ ਕ੍ਰੋਸਫਿਟ ਤੋਂ।
ਕਿੰਨੀਆਂ ਕੁ ਜ਼ਰੂਰੀ ਨੇ ਇਹ? ਹੂੰ। ਬਿਲਕੁਲ।
ਸੋ ਜਿਵੇਂ ਕਿ ਅਮਰੀਕਾ 'ਚ ਇਸ ਦਾ ਬਹੁਤ ਫੈਸ਼ਨ ਹੈ, ਬੜੀ ਵੱਡੀ ਵੱਡੇ ਲਾਈਕ ਐਥਲੀਟਸ ਨੇ ਕ੍ਰੋਸਫਿਟ ਕਰਦੇ ਨੇ।
ਸੋ ਕ੍ਰੋਸਫਿਟ ਬੁਰਾ ਨਹੀਂ ਹੈ, ਬਟ ਕ੍ਰੋਸਫਿਟ ਲਈ ਤੁਹਾਨੂੰ ਜਿਹੜੇ ਬੇਸਿਕ ਫਾਰਮਸ ਐਗਜ਼ੀਕਿਊਸ਼ਨ ਹੈ ਨਾ, ਸਨੈਚ ਵਗੈਰਾ, ਉਹ ਠੀਕ ਕਰਨਾ ਜ਼ਰੂਰੀ ਹੈ। ਸਾਡੀਆਂ ਉਹ ਤਾਂ ਵਧੀਆ ਨਹੀਂ ਹੁੰਦੀਆਂ, ਸਟਰੈਂਥ ਹੁੰਦੀ ਨਹੀਂ, ਤੁਸੀਂ ਝਟਕੇ ਲਾ ਲਾ ਕੇ ਵਰਕਆਊਟ ਕਰਨ ਲੱਗ ਜਾਂਦੇ ਹੋ। ਸੋ ਜਿਸ ਕਰਕੇ we end up into an injuries. So CrossFit ਦਾ ਇਹ ਹੈ ਕਿ ਜੇ ਤੁਹਾਡੀ ਸਟਰੈਂਥ ਅੱਛੀ ਹੈ, ਇੰਡਿਓਰੈਂਸ ਆਫ ਮਸਲ ਅੱਛੀ ਹੈ, ਫਾਰਮਸ, ਬੇਸਿਕ ਫਾਰਮਸ ਬਹੁਤ ਅੱਛਾ। ਜਿਵੇਂ ਮੈਂ ਵੀ ਹਫਤੇ 'ਚ ਇੱਕ ਦਿਨ ਹਾਈ ਇੰਟੈਂਸਿਟੀ ਵਰਕਆਊਟ PHR ਕਰਵਾਉਂਦੀ ਹਾਂ, ਪੈਰੀਫਰਲ ਹਾਰਟ ਰੇਟ ਜਿਹਨੂੰ ਕਹਿੰਦੇ ਆ। ਜਦੋਂ ਮੇਰੀਆਂ ਫਾਰਮਸ ਮੇਰੇ ਕਲਾਇੰਟਸ ਨਾਲ 3 ਮਹੀਨੇ ਰਹਿ ਕੇ ਪੱਕੀਆਂ ਹੋ ਜਾਂਦੀਆਂ, ਉਦੋਂ ਮੈਂ ਵਿੱਚ ਥੋੜਾ ਕਾਰਡੀਓ ਐਡ ਆਨ ਕਰਾ ਕੇ ਕਰਾਉਂਦੀ ਹਾਂ। ਸੋ ਇਹ ਭੇਡ ਚਾਲ ਬਹੁਤ ਜ਼ਿਆਦਾ ਹੈ ਕਿ ਜੀ ਸ਼ਾਇਦ ਉੱਚੀ ਉੱਚੀ ਸਾਹ ਲੈ ਕੇ ਅਸੀਂ ਛੇਤੀ ਪਤਲੇ ਹੋ ਜਾਵਾਂਗੇ। ਸੋ ਇਹੋ ਜਿਹਾ ਕੁਝ ਨਹੀਂ ਹੈ। ਪਤਲੇ ਹੋਣਾ ਤੁਸੀਂ ਅੱਛੀ ਡਾਈਟ ਨਾਲ ਤੇ ਬੜੀ ਪੇਸ਼ੈਂਸ ਨਾਲ ਆਪਣੇ ਵਰਕਆਊਟ ਨੂੰ, ਆਪਣੇ ਮਸਲਸ ਨੂੰ ਐਗਜ਼ੀਕਿਊਟ ਕਰਕੇ ਐਂਡ then ਉਹਦੇ ਨਾਲ ਕਰਨਾ। ਬਸ ਪੇਸ਼ੈਂਸ ਰੱਖਣੀ ਹੈ ਪਤਲੇ ਹੋਣ ਲਈ। ਇਹ ਜਲਦੀ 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 ਵਾਲਾ ਜਦੋਂ ਤੁਸੀਂ ਹਟਾ ਦੋਗੇ ਨਾ, ਤਾਂ ਕ੍ਰੋਸਫਿਟ ਤੇ ਹਾਈ ਇੰਟੈਂਸਿਟੀ ਦਾ ਵੀ ਕਨਸੈਪਟ ਸਾਈਡ ਤੇ ਹੋਏ।
ਬਿਲਕੁਲ। ਇੱਕ ਹੋਰ ਨਾਲ ਚੀਜ਼ ਹੈਗੀ ਆ, ਤੁਸੀਂ ਨਾ ਅੰਦਰ ਗੱਲ ਕੀਤੀ ਸੀਗੀ ਕਿ ਜਦੋਂ ਤੁਹਾਡੀ ਬੇਟੀ ਦਾ ਬਰਥ ਹੋਇਆ, then ਤੁਸੀਂ ਉਸ ਤੋਂ ਬਾਅਦ ਸਾਰਾ 2013 ਦੇ ਵਿੱਚ ਸ਼ੁਰੂ ਕੀਤਾ।
ਸੀਰੀਅਸ ਹੋਈ।
ਜ਼ਿਹਨ ਦੇ ਵਿੱਚ ਜਾਂ ਕਿਸੇ ਨੇ ਆ ਕੇ ਇਹ ਨਹੀਂ ਕਿਹਾ ਵੀ ਕਿਹੜੇ ਕੰਮ 'ਚ ਪੈ ਗਈ? ਘਰੋਂ ਨਹੀਂ ਕਿਸੇ ਨੇ ਕਿਹਾ ਫੋਨ ਕਰਕੇ?
ਥੋੜਾ ਮੰਮੀ ਪਾਪਾ ਨੂੰ ਲੱਗਦਾ ਹੁੰਦਾ ਸੀ, ਲਾਈਕ ਮੇਰੇ ਮੰਮਾ ਨੂੰ, ਕਿੱਥੇ ਮੱਥਾ ਮਾਰ ਰਹੀਆਂ ਹੈ ਹਨਾ।
ਲੋਹੇ ਨਾਲ ਮੱਥਾ ਮਾਰ।
ਮੇਰਾ ਬ੍ਰਦਰ ਇਹ ਵਰਡ ਯੂਜ਼ ਕਰਦਾ ਹੁੰਦਾ ਹੈ ਕਿ ਕਿੱਥੇ ਕਹਿੰਦੇ ਲੋਹੇ ਨਾਲ ਲੱਗੀ ਹੋਈ ਹੈ ਹਨਾ, ਲਾਈਕ ਤੂੰ ਐਸ਼ ਕਰਿਆ ਕਰ, ਭਾਜੀ ਨੂੰ ਕਰਨ ਦੇ। ਤੇ ਫਿਰ ਨਾ ਲਾਈਕ ਜਦੋਂ ਤੁਹਾਡੇ ਨਾਲ ਇੱਕ ਬੰਦਾ ਬਹੁਤ ਜ਼ਿਆਦਾ ਕਿਸੇ ਚੀਜ਼ 'ਚ ਹੁੰਦਾ, ਜਿਵੇਂ ਮੇਰੇ husband so much into it, ਮੇਰੇ ਫਾਦਰ ਇਨ ਲਾਅ ਨੇ ਵੀ ਪਹਿਲਾਂ ਵੇਟ ਟ੍ਰੇਨਿੰਗ ਕਰੀ ਹੋਈ ਹੈ, ਸੋ ਨਾ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਤੁਸੀਂ ਕਦੋਂ ਉਹ ਚੀਜ਼ ਨੂੰ ਅਬਜ਼ੌਰਬ ਕਰ ਲੈਂਦੇ ਹੋ ਆਪਣੇ ਅੰਦਰ। ਸੋ ਤੁਸੀਂ ਉਹ ਚੀਜ਼ ਨੂੰ ਨਾ ਅਬਜ਼ੌਰਬ ਕਰਦੇ ਹੋ ਤੇ ਤੁਸੀਂ ਫੀਲ ਕਰਦੇ ਹੋ ਕਿ ਜੇ ਅੱਛਾ ਇਹ ਬੰਦਾ ਇੰਨੀ ਚੀਜ਼ ਨੂੰ ਸ਼ਿੱਦਤ ਨਾਲ ਕਰ ਰਿਹਾ, then why not ਵੀ? ਤੇ ਤੁਸੀਂ ਥੋੜਾ ਜਿਹਾ ਵੀ ਜਦੋਂ ਰਿਜ਼ਲਟ ਦੇਖਦੇ ਹੋ ਨਾ, ਤੁਹਾਨੂੰ ਪੁਸ਼ ਅਪ ਕਰਦਾ ਹੈ ਕਿ you are looking forward for the more best, best ਹੋਰ ਕੱਢਣਾ ਹੈ, ਹੋਰ ਬੈਸਟ ਕੱਢਣਾ ਹੈ। ਬਸ ਉਹ ਚੱਕਰ ਚੱਕਰ ਚੱਲਦਾ ਹੀ ਰਹਿੰਦਾ ਥਰੂ ਆਊਟ।
ਉਹ ਸਾਰਾ ਚੱਕਰ ਚੱਲਦਾ।
ਸੋ ਹਾਂ, ਬਾਕੀ ਐਸੇ ਚ ਮੈਨੂੰ ਫੀਲਿੰਗ ਕਦੇ ਆਈ ਨਹੀਂ, ਕਿਉਂਕਿ ਮੈਨੂੰ ਸ਼ੁਰੂ ਤੋਂ ਥੋੜਾ ਚੈਲੰਜ ਕਰਨਾ ਨਾ ਆਪਣੇ ਆਪ ਨੂੰ ਪਸੰਦ ਹੈ।
ਨਹੀਂ, ਮੈਂ ਤਾਂ ਪੁੱਛਿਆ ਕਿਉਂਕਿ ਆਪਣੀ ਜਿੰਨੀਆਂ ਵੀ ਲੜਕੀਆਂ ਹੈ Punjab ਦੀਆਂ, ਉਹਨਾਂ ਦਾ ਪਰਿਵਾਰ ਦੇ ਵਿੱਚ ਮੋਟਾ ਮੋਟਾ ਜਿਹਾ ਆਪਾਂ ਲਾਈਏ ਨਾ ਸੌਖੇ ਸ਼ਬਦਾਂ ਦੇ ਵਿੱਚ, ਉਹਨਾਂ ਦਾ ਇਹੀ ਹੁੰਦਾ ਕਿ ਯਾਰ ਮੈਂ ਲਾਈਫ ਦੇ ਵਿੱਚ ਨਾ ਮੈਰਿਜ ਹੋ ਗਈ, ਅੱਗੇ ਬੱਚੇ ਹੋਣੇ ਆ, ਪਰਿਵਾਰ ਸਾਂਭਣਾ, ਲਾਈਫ ਇੱਥੇ ਹੀ ਸਾਰੀ ਹਨਾ ਬੰਦ ਹੋ ਜਾਂਦੀ ਆ, ਵੱਧ ਤੋਂ ਵੱਧ ਕੀ ਜੋਬ ਕਰ ਲੇਗੀ। ਤੇ ਉਹ ਉਸ ਪੁਆਇੰਟ ਆਫ View ਨਾਲ ਕਹਿੰਦੀ ਨਾ ਕਿ ਯਾਰ ਵੀ ਚੱਲ ਮੈਂ ਵੀ ਕੋਈ ਜੋਬ ਕਰ ਲਾਂ, ਕੋਈ ਕੰਮ ਕਰ ਲਾਂ। ਕਦੇ ਮਤਲਬ ਉਹਦਾ ਦਿਮਾਗ 'ਚ ਥੋਟ ਨਹੀਂ ਆਇਆ?
ਨਹੀਂ, ਮੈਨੂੰ ਨਾ ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ। ਮੈਨੂੰ ਲਾਸਟ ਵੀਕ ਇੱਕ ਮੇਲ ਆਈ ਸੀ, there is a lady from Punjab ਸੀ, ਮੋਗਾ ਤੋਂ ਸੀਗੇ ਉਹ। ਤੇ ਹੁਣ ਮੈਂ ਨਾਮ ਨਹੀਂ ਲਊਂਗੀ ਉਹਨਾਂ ਦਾ। ਸੋ ਉਹਨਾਂ ਨੇ ਬਹੁਤ ਸੋਹਣਾ ਮੇਲ 'ਚ ਲਿਖਿਆ ਸੀ, ਪਹਿਲਾਂ Instagram ਤੇ ਮੈਸੇਜ ਆਇਆ ਮੈਨੂੰ, ਤੇ ਪਲੀਜ਼ ਤੁਸੀਂ ਮੇਰੀ ਮੇਲ ਗੋ ਥਰੂ ਕਰੋ। ਤੇ ਮੈਂ ਮੇਲ ਪੜ੍ਹੀ, ਉਹਦੇ 'ਚ ਇਹੀ ਲਿਖਿਆ ਸੀਗਾ ਕਿ ਕਹਿੰਦੇ ਤੁਸੀਂ ਇੰਡੀਆ 'ਚ ਹੀ ਹੋ, ਰਹਿੰਦੇ ਹੋ, ਤੁਹਾਡਾ ਮੈਂ ਸਾਰਾ ਪੇਜ ਦੇਖਿਆ, ਚੰਡੀਗੜ੍ਹ 'ਚ ਰਹਿੰਦੇ ਹੋ, ਜਿਹਦੇ 'ਚ ਅੱਧਾ Punjab ਤੇ ਅੱਧਾ ਹਰਿਆਣਾ ਹੈ, ਕੋਈ ਦਿੱਲੀ ਵਗੈਰਾ ਮੈਟਰੋ ਸਿਟੀ ਤਾਂ ਹੈ ਨਹੀਂ ਜਾਂ ਕੋਈ ਬੰਬੇ ਤਾਂ ਹੈ ਨਹੀਂ।
ਹੂੰ ਹੂੰ
ਕਹਿੰਦੇ ਤੁਸੀਂ ਇੱਥੇ ਰਹਿ ਕੇ ਕਿੱਦਾਂ ਆਪਣੇ ਆਪ ਨੂੰ ਸੇਫ ਰੱਖਦੇ ਹੋ? ਤੁਹਾਡੀ ਕਹਿੰਦੀ ਪ੍ਰੋਫਾਈਲ 'ਚ ਕੋਈ ਬੈਡ ਕਮੈਂਟਸ ਨਹੀਂ ਆਉਂਦੇ, ਤੁਸੀਂ ਇੰਨਾ ਆਪਣੇ ਆਪ ਨੂੰ ਐਕਸਪੋਜ਼ ਕਰਦੇ ਹੋ ਸੋਸ਼ਲ ਮੀਡੀਆ ਤੇ ਐਜ਼ ਸੱਚ, ਬਟ ਲਾਈਕ ਤੁਹਾਨੂੰ ਕੋਈ ਰੋਕ ਟੋਕ ਨਹੀਂ ਮੈਨੂੰ ਫੀਲ ਹੁੰਦੀ ਜਿਵੇਂ ਤੁਸੀਂ ਪਾਉਂਦੇ ਹੋ, it shows ਕਿ ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ।
ਹੂੰ ਹੂੰ।
ਸੋ ਮੈਂ ਉਹਨੂੰ ਇਹ ਗੱਲ ਕਹਿ ਰਹੀ ਸੀ, ਮੈਂ ਕਿਹਾ ਸੋ ਜਿਸ ਮਾਹੌਲ 'ਚ ਮੈਂ ਆਈ ਹਾਂ, ਉੱਥੇ ਲਾਈਕ ਥੋੜਾ ਇਨੀਸ਼ੀਅਲੀ ਰੋਕ ਟੋਕ ਸੀਗੀ, ਪਰ ਉਹਨਾਂ ਨੂੰ ਵੀ ਇਹ ਸੀਗਾ ਕਿ ਇੱਕ ਵਾਰੀ ਵਿਆਹ ਕਰ ਲਓ, ਉਸ ਤੋਂ ਬਾਅਦ ਲਾਈਕ ਜਿਵੇਂ ਦਾ ਮਾਹੌਲ ਹੋਏਗਾ ਉਦਾਂ ਹੀ ਢਲ ਜਾਓ, ਜਿਵੇਂ ਸਾਡੇ ਪੇਰੈਂਟਸ ਸਾਨੂੰ ਸਿਖਾਉਂਦੇ ਨੇ। ਸੋ ਐਜ਼ ਸੱਚ ਮੇਰੇ ਇਨ ਲਾਜ਼ ਵੱਲੋਂ ਤੇ ਮੇਰੇ ਫਰੈਂਡ ਸਰਕਲ ਵੱਲੋਂ ਕੁਝ ਮਤਲਬ ਕਿ ਪੁੱਲ ਅਪ ਨਹੀਂ ਹੋਇਆ ਕਿ ਮਤਲਬ ਆਲਵੇਜ਼ ਇਨਕਰੇਜਿੰਗ ਕਿ ਜੋ ਕਰ ਰਹੇ ਹੋ ਠੀਕ ਹੈ।
ਨਹੀਂ, ਮਤਲਬ ਬਹੁਤ ਸੋਹਣੀ ਇਹ ਗੱਲ ਹੈਗੀ ਆ ਕਿ ਸੋਸ਼ਲ ਮੀਡੀਆ ਜਿਸ ਤਰ੍ਹਾਂ ਤੁਸੀਂ ਸਾਰਾ ਯੂਜ਼ ਕਰ ਰਹੇ ਹੋ, ਲਾਈਕ ਉਸ ਤੇ ਰੀਲਸ ਜਾਂ ਫੋਟੋਜ਼ ਨਾ ਸਵਿਮ ਸੂਟ ਦੇ ਵਿੱਚ ਹੋਣੀਆਂ, ਆਪਾਂ ਅਗਰ ਆਪਣੀ ਕਮਿਊਨਿਟੀ ਦੀ ਸੋਚ ਨਾਲ ਚੱਲਦੇ ਹਾਂ ਤਾਂ ਉਹ ਇੱਕ ਬਹੁਤ ਵੱਡੀ ਗੱਲ ਹੈ।
ਹਮ ਹਮ ਬਿਲਕੁਲ ਬਿਲਕੁਲ।
ਅਗਰ ਆਪਾਂ ਉਹਨੂੰ ਦੂਸਰੇ ਵੇ ਨਾਲ, ਪੋਜ਼ਿਟਿਵ ਵੇ ਨਾਲ ਲੈ ਕੇ ਚੱਲਦੇ ਹਾਂ, ਤਾਂ ਉਹਦੇ ਹਿਸਾਬ ਨਾਲ ਅਗਰ ਖੂਬਸੂਰਤੀ ਅਗਰ ਤੁਹਾਡੀ ਹੈ ਤਾਂ ਉਸ ਨੂੰ ਸ਼ੋਅ ਕਰਨ ਦੀ ਕੋਈ ਹਰਜ ਵੀ ਨਹੀਂ ਹੈ, ਜੇ ਆਪਾਂ ਉਸ ਹਿਸਾਬ ਨਾਲ ਚੱਲਦੇ ਹਾਂ।
ਹਾਂ, ਬਿਲਕੁਲ।
ਬੈਡ ਕਮੈਂਟ ਵਾਲੀ ਮੈਂ ਅਗਰ ਗੱਲ ਕਰਦਾ ਤੇ ਕਾਰਨ ਕੀ ਹੈ? ਤੁਸੀਂ ਮੈਨੂੰ ਗੱਲ ਤਾਂ ਤੁਸੀਂ ਲੇਡੀ ਦੀ ਦੱਸੀ ਹੈ, ਬਟ ਕਾਰਨ ਕੀ ਹੈ, ਕਿਉਂ ਨਹੀਂ ਆ ਰਹੇ?
ਹਾਂ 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 ਹਾਂ।
ਕੁਝ ਮਾਈਂਡ ਥੋਟ ਹੈ ਵੀ ਇਹ ਹਾਂ ਇਸ ਕਰਕੇ ਨਹੀਂ ਮੈਨੂੰ ਕੋਈ ਬੈਡ ਕਮੈਂਟ ਨਿਕਲਿਆ? ਕਿਉਂਕਿ ਨਹੀਂ ਤਾਂ ਜਿੰਨੇ ਵੀ ਅੱਜ ਦੀ ਡੇਟ ਜਿੰਨੇ ਸੋਸ਼ਲ ਮੀਡੀਆ ਤੇ ਜਿੰਨੇ ਜਿੰਨੇ ਵੀ ਨੇ, ਚਾਹੇ ਲੜਕੇ ਨੇ, ਲੜਕੀਆਂ ਨੇ, ਆਰਟਿਸਟ ਨੇ, ਸਭ ਨੂੰ ਬੈਡ ਕਮੈਂਟ ਬਹੁਤ ਆਉਂਦੇ ਆ।
ਹਾਂ, ਵੈਸੇ ਮੈਂ ਹੈਰਾਨ ਤਾਂ ਥੋੜਾ ਹੁੰਨੀ ਆ, I don't know.
question ਹੈ, ਬੜਾ ਅੱਛਾ ਕੁਐਸਚਨ ਉਹਨਾਂ ਨੇ ਪੁੱਛਿਆ, ਮੈਂ ਤੁਹਾਨੂੰ ਉਹੀ ਰਿਪੀਟ ਕਰਦਾ।
ਹਾਂ, ਪੂਰੀ ਮੇਲ ਲਿਖੀ ਹੋਈ ਸੀ ਉਹਨੇ ਕਿ ਮੈਂ ਤੁਹਾਡਾ ਪੇਜ ਗੋ ਥਰੂ ਕਰਿਆ ਵੀ ਲਾਈਕ ਕਦੇ 100 ਚ ਇੱਕ ਅੱਧਾ comment out of like hater ਤੁਹਾਨੂੰ ਮਿਲੇਗਾ, ਬਟ ਕਹਿੰਦੇ how like ਤੁਹਾਡੇ how your friends react, how your in-laws react, your parents react, ਹੈ ਨਾ।
ਹਾਂ। ਹੂੰ।
ਤੇ ਬਾਅਦ 'ਚ ਮੇਰੀ ਮੰਮੀ ਬਸ ਇਹ ਕਹਿ ਦਿੰਦਾ WhatsApp ਤੇ ਨਾ ਤੇਰੇ ਮਾਮਾ ਜੀ ਹੁਣੇ ਆ, ਚੁੰਨੀ ਵਾਲੀ ਫੋਟੋ ਰੱਖੀ,
<laughs> ਬਾਕੀ ਜੋ ਮਰਜ਼ੀ ਵਾਲਾ
ਬਾਕੀ ਜੋ ਮਰਜ਼ੀ ਪਾ ਲੈ, ਕਿਉਂਕਿ ਅਸੀਂ ਉਹਨਾਂ ਦਾ ਮਾਈਂਡਸੈਟ ਅਸੀਂ ਨਹੀਂ ਚੇਂਜ ਕਰ ਸਕਦੇ, ਠੀਕ ਹੈ।
ਨਹੀਂ ਚੇਂਜ ਕਰ ਸਕਦੇ।
ਉਹਨਾਂ ਨੂੰ ਮਿਲਣਾ ਕਰਨਾ, ਸੋ ਉਦਾਂ ਦੇ ਹੀ ਬਣ ਕੇ ਮਿਲਣਾ ਹੈ ਨਾ।
ਨਹੀਂ, ਹੁਣ ਮੈਂ ਇੱਕ ਇੱਥੇ ਕੁਐਸਚਨ ਪੁੱਟ ਕਰਾਂਗਾ ਕਿ ਜਦੋਂ ਤੁਸੀਂ ਕਿਤੇ, ਮਤਲਬ ਕਿਤੇ ਵੀ ਫੈਮਿਲੀ ਫੰਕਸ਼ਨ ਜਾਂ ਕਿਤੇ ਹੋਰ ਜਾਂਦੇ ਹੋ, ਪਬਲਿਕ ਸਪੋਟ ਜਾਂਦੇ ਹੋ, ਤੇ ਉੱਥੇ ਕਦੇ ਹੁੰਦਾ ਕਿ ਕਿਸੇ ਨੇ ਰੈਕਗਨਾਈਜ਼ ਕੀਤਾ ਤੇ ਉਹ ਕਹਿ ਰਿਹਾ ਵੀ ਯਾਰ ਅੱਛਾ ਤਾਂ ਤੇ ਇਹ ਮਤਲਬ ਸੂਟ ਦੇ ਵਿੱਚ ਆ ਗਈ ਹੈ, ਕੁੜੀ ਬਹੁਤ ਸੋਹਣੀ ਹੈ, <laughs> ਕੁਛ ਇਦਾਂ ਨਹੀਂ ਕਦੇ ਹੋਇਆ?
ਹਾਂ। ਨਹੀਂ ਨਹੀਂ, ਦੇਖੋ ਆਦੇਸ਼ ਕਰਕੇ ਕੋਈ ਮੂੰਹ ਤੇ ਤਾਂ ਆ ਕੇ ਕਹਿੰਦਾ ਨਹੀਂ ਹੈ,
ਮਹਿਸੂਸ ਹੁੰਦਾ ਕਦੇ ਇਦਾਂ? ਉਹ ਤਾਂ ਪਤਾ ਨਹੀਂ, ਮੂੰਹ ਤੇ ਤਾਂ ਕਹਿਣਾ ਕੀ ਹੈ, ਤੁਹਾਨੂੰ ਪਤਾ ਲੱਗਾ ਵੀ ਅੱਛਾ ਮੈਨੂੰ ਰੈਕਗਨਾਈਜ਼ ਕਰ ਲਿਆ ਇਹਨੇ।
ਬਟ ਹਾਂ, ਨਹੀਂ ਉਦਾਂ ਕਰਦੇ ਨੇ, ਲਾਈਕ ਦੁਬਾਰਾ ਦੇਖਦੇ ਨੇ, ਪਤਾ ਚੱਲਦਾ ਹੈ ਵੀ ਹਾਂ।
ਹਾਂ, ਉਹ ਤੁਸੀਂ ਮੈਨੂੰ ਹੁਣ ਮੈਨੂੰ ਡਰਾ ਰਹੇ ਹੋ ਰਦੇਸ਼ ਕਰਕੇ, ਕਹਿੰਦੇ ਵੀ ਤੂੰ ਵੀ ਨਾ ਬੋਲ।
ਸੋ ਨਹੀਂ, ਇਹ ਹਾਂ ਹੁੰਦਾ, ਰਿਕਗਨਾਈਜ਼ ਕਰਦੇ ਨੇ ਤੇ ਉਹ ਫੀਲਿੰਗ ਬਹੁਤ ਚੰਗੀ ਲੱਗਦੀ ਹੈ ਜਦੋਂ ਲਾਈਕ ਕੋਈ ਰਿਕਗਨਾਈਜ਼ ਕਰਦਾ ਹੈ ਨਾ, ਸਪੈਸ਼ਲੀ ਕੁੜੀਆਂ, ਤੇ ਉਹ ਬੜੀ ਅੱਛੀ ਜਿਹੀ ਫੀਲਿੰਗ ਲੱਗਦੀ ਹੈ ਕਿ ਬੜੀ ਅੱਛੀ ਪੋਜ਼ਿਟਿਵਿਟੀ ਤੇ ਨਾ ਲਾਈਕ ਕੁੜੀਆਂ ਜਦੋਂ ਲੁੱਕ ਫਾਰਵਰਡ ਜਿਹਾ ਕਰਦੀਆਂ, ਦੁਬਾਰਾ ਦੇਖਦੀਆਂ, ਫਿਰ ਗੱਲ ਕਰਦੀਆਂ, ਸੋ ਤੇ ਬੜਾ ਪੋਜ਼ਿਟਿਵਲੀ ਜਾਂ ਫਿਰ ਆ ਕੇ ਮਿਲਦੀਆਂ ਵੀ ਹੁੰਦੀਆਂ।
ਹੂੰ।
ਤੇ ਹਨਾ ਮੈਮ, ਤੁਹਾਨੂੰ ਬੜੇ, ਅਸੀਂ ਹਰਿਆਣਾ ਗਏ ਸੀ ਜਿਮ ਖੋਲ੍ਹਣ, ਉੱਥੇ ਲਾਈਕ ਦੋ ਛੋਟੇ ਬੱਚੇ ਵੀ ਬੈਠੇ ਹੋਏ ਸੀ ਤੇ ਕੁੜੀਆਂ ਵੀ ਆ ਕੇ ਮੇਰੇ ਕੋਲ ਬੈਠੀਆਂ ਹੋਈਆਂ ਸੀ।
ਹੂੰ ਹੂੰ
ਜਿਮ ਓਪਨਿੰਗ ਸੀ ਤੇ ਸ਼ਵੇਤਾ ਵੀ ਸੀ ਉੱਥੇ, ਹਨਾ। ਸੋ ਬੜਾ ਅੱਛਾ ਕਿ ਪੋਜ਼ਿਟਿਵਲੀ ਮਿਲੀਆਂ ਕਿ ਮੈਮ, ਤੁਹਾਨੂੰ ਦੇਖ ਕੇ ਨਾ ਬੜਾ ਲਾਈਕ ਚੰਗਾ ਜਿਹਾ ਫੀਲ ਹੁੰਦਾ ਹੈ।
ਅੱਛਾ,
ਤੁਹਾਨੂੰ ਇੰਸਟਾਗ੍ਰਾਮ ਤੇ ਦੇਖੋ, ਅਸਲੀ 'ਚ ਵੀ ਮਿਲੋ ਤਾਂ ਹੋਰ ਚੰਗਾ ਲੱਗਦਾ ਹੈ, ਬੜਾ ਵਾਰਮ ਜਿਹਾ ਫੀਲ ਹੁੰਦਾ। ਸੋ ਮੋਟੀਵੇਸ਼ਨ ਮਿਲਦੀ ਹੈ ਤੁਹਾਨੂੰ ਦੇਖ ਕੇ ਵੀ ਕੀਤਾ ਜਾ ਸਕਦਾ ਹੈ।
ਬਿਲਕੁਲ।
ਸੋ ਫੀਲਿੰਗ ਮੈਨੂੰ ਨਾ ਹੋਰ ਇਨਕਰੇਜ ਕਰਦੀ ਹੈ ਕਿ ਵੀ ਜੇ ਮੈਂ ਇਹਨਾਂ ਨੂੰ ਇਨਕਰੇਜ ਕਰ ਰਹੀ ਹਾਂ ਤੇ ਕਰਮਾ ਜਿਹਾ ਫੀਲ ਹੁੰਦਾ, like I really feel good factor.
ਹੁੰਦਾ, ਚੰਗਾ ਲੱਗਦਾ ਹੈਗਾ। ਸੋ ਇੱਕ ਗੱਲ ਹੋਰ ਵੀ ਆ, ਮੈਂ ਸੋਚਦਾ ਹਾਂ ਕਿ ਜਿਵੇਂ ਨਾ ਮੈਂ ਇੱਕ ਵਾਰੀ ਗੱਲ ਹਮੇਸ਼ਾ ਆਪਣੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਕਰਦਾ ਹੁੰਦਾ, ਖਾਸ ਕਰਕੇ ਲੜਕੀਆਂ ਦੀ ਗੱਲ ਆਵੇ, ਕਿ ਘਰ ਦੇ ਵਿੱਚ ਅਗਰ ਇੱਕ ਮਦਰ ਹਨਾ ਐਜੂਕੇਟ ਹੁੰਦੀ ਹੈ ਨਾ, ਪੂਰੇ ਪਰਿਵਾਰ ਨੂੰ ਐਜੂਕੇਟ ਕਰਦੀ ਹੈ। ਸੋ ਇਹ ਬੜੀ ਬੜੀ ਸਮਝਣ ਵਾਲੀ ਗੱਲ ਹੈ। fitness ਐਜੂਕੇਸ਼ਨ ਉਹ ਕਿਸੇ ਦੀ ਵੀ ਹੋ ਸਕਦੀ ਆ ਹਨਾ, ਉਹ ਚਾਹੇ ਦੁਨਿਆਵੀ ਪੜ੍ਹਾਈ ਆ, ਚਾਹੇ ਕੋਈ ਵੀ ਆ। ਲਾਈਕ ਹੁਣ fitness ਅਗਰ ਸਾਨੂੰ ਨੌਲੇਜ ਆ ਉਹਦੀ fitness ਦੀ, ਅਗਰ ਮਦਰ fitness ਨੂੰ ਇੰਨਾ ਇੰਪੋਰਟੈਂਸ ਇੰਨਾ ਦੇ ਰਹੀ ਹੈ, ਤਾਂ it means ਕਿ ਬੱਚੇ ਵੀ fitness ਦੇ ਵੱਲ ਜਾਣਗੇ। ਸੋ ਪੇਰੈਂਟਸ ਲਈ ਬੱਚਿਆਂ ਨੂੰ ਇਸ ਚੀਜ਼ ਵੱਲ ਮੋੜਨਾ ਇਹ ਕਿੰਨਾ ਕੁ ਜ਼ਰੂਰੀ ਆ, ਕਿੱਦਾਂ ਮੋੜਨ ਉਹ? ਅਗਰ ਪੇਰੈਂਟਸ ਆਪ fitness ਦੇ ਵਿੱਚ ਇੱਦਾਂ ਕੋਈ ਸਪੋਰਟਸ ਦੇ ਵਿੱਚ ਇਨਵੋਲਵ ਨਹੀਂ ਹੈ, ਪਰ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨ, ਕਿੱਦਾਂ ਮੋਟੀਵੇਟ ਕਰਨ? ਬੀਇੰਗ ਅ ਮਦਰ ਤੁਸੀਂ ਕੀ ਕਹੋਗੇ?
ਸੋ ਹਾਂ, ਮੈਂ ਇਹ ਕਹੂੰਗੀ ਕਿ fitness ਬਸ ਇਹ ਨਹੀਂ ਆਪਾਂ ਲੈ ਕੇ ਚੱਲਣਾ ਕਿ ਬਸ ਸੋਹਣਾ ਦਿਖਣਾ ਹੈ, ਚੰਗੇ ਕੱਪੜੇ ਪਾ ਕੇ ਵਧੀਆ ਲੱਗੇ ਨਾ।
ਹੂੰ
Fitness is all about mental thing also.
Okay.
ਕਿ ਦੇਖੋ, ਜੇ ਤੁਸੀਂ ਕਿਸੇ ਸਪੋਰਟਸ ਤੁਸੀਂ ਬੱਚਿਆਂ ਨੂੰ ਇਨਕਰੇਜ ਕਰਦੇ ਆ ਤਾਂ ਉਹਨਾਂ ਨੂੰ ਹਾਰ ਜਿੱਤ ਲੈਣੀ ਆਉਂਦੀ ਹੈ, ਕਿ ਜੇ ਅਸੀਂ ਹਾਰ ਵੀ ਗਏ ਤੇ ਇਹ ਨਹੀਂ ਕਿ ਸਾਨੂੰ ਐਂਜ਼ਾਇਟੀ ਹੈ, ਕੋਈ ਡਿਪਰੈਸ਼ਨ ਹੋ ਗਿਆ।
ਹੂੰ ਹੂੰ
So it's a part of the life. So ਬੱਚਿਆਂ ਨੂੰ ਮੈਂ ਇਹ ਕਹਿੰਦੀ, ਛੋਟੇ ਛੋਟੇ, ਥੋੜ੍ਹੇ ਥੋੜ੍ਹੇ ਛੋਟੇ ਹੁੰਦੇ ਹੀ, ਜਿਵੇਂ ਮੈਂ ਆਪਣੀ ਡਾਟਰ ਨੂੰ ਲਾਨ ਟੈਨਿਸ 'ਚ ਪਾਤਾ, ਫਿਰ ਥੋੜ੍ਹਾ ਸਵਿਮਿੰਗ 'ਚ ਪਾਤਾ, ਕਿਕ ਬਾਕਸਿੰਗ 'ਚ ਪਾਤਾ, ਮਤਲਬ ਉਹ ਐਕਸਪੋਜ਼ਰ ਜਾਂ ਥੋੜ੍ਹੀ ਥੋੜ੍ਹੀ ਗੇਮਸ ਨਾ ਦਿੰਦੇ ਰਹੋ, ਬਟ ਸਟ੍ਰੈਸ ਨਾ ਕਰੋ, ਲਾਈਕ ਹਫਤੇ 'ਚ 2 ਦਿਨ, 3 ਦਿਨ ਤੇ ਐਕਸਪੋਜ਼ਰ ਦਿੰਦੇ ਰਹੋ।
ਓਕੇ। ਅੱਛਾ।
ਫਿਰ ਦੇਖੋ ਕਿ ਉਹ ਬੱਚੇ ਦਾ ਇੰਟਰਸਟ ਕਿੱਥੇ ਆ, ਫਿਰ ਅੱਗੇ ਉਹਨੂੰ ਲੈ ਔਨ ਕਰ ਲਓ, ਪਰ ਇੱਕ ਸਪੋਰਟ ਪੜ੍ਹਾਈ ਦੇ ਨਾਲ ਜ਼ਰੂਰ ਰੱਖੋ।
ਓਕੇ।
ਸੋ ਮੈਂ ਆਪਣੀ ਡਾਟਰ ਨੂੰ ਹਮੇਸ਼ਾ ਕਹਿੰਦੀ ਹਾਂ ਕਿ ਤੇਰੇ ਘੱਟ ਨੰਬਰ ਆ ਗਏ, ਪਾਸ ਹੋ ਜਾਏਂਗੀ, ਚੱਲੇਂਗੀ, ਪਰ ਲਾਈਕ ਤੂੰ ਸਪੋਰਟਸ ਵੀ ਕਰਨੀ ਆ, ਨਾਲ ਡਾਂਸ ਦਾ ਸ਼ੌਂਕ ਹੈ, ਉਹ ਡਾਂਸ ਵੀ ਕਰਦੀ ਹੈ। ਜੈਜ਼ ਸਪੈਸ਼ਲੀ ਸਰ ਸਿਖਾਉਣ ਆਉਂਦੇ ਆ ਸਾਨੂੰ ਦੋਨਾਂ ਨੂੰ, ਅਸੀਂ ਸਿੱਖਦੇ ਹਾਂ।
ਹੂੰ
ਥੀਏਟਰ ਕਲਾਸ ਵੀ ਕਰਦੀ ਆ ਉਹ, ਸਪੋਰਟਸ 'ਚ ਵੀ ਹੈਗੀ ਆ। ਸੋ ਮੇਰੇ ਹਿਸਾਬ ਨਾਲ ਬੱਚੇ ਨੂੰ ਇੱਕ ਐਕਸਟਰੋਵਰਟ ਕਰਨ ਲਈ, ਜੋ ਅੱਜ ਕੱਲ੍ਹ ਇੰਨਾ ਤੇਜ਼ ਸਾਡਾ ਦੌਰ ਚੱਲ ਰਿਹਾ, ਉਹਦੇ ਨਾਲ ਮੈਚ ਕਰਨ ਲਈ ਉਸ ਬੱਚੇ ਨੂੰ ਐਕਸਪੋਜ਼ਰ ਦਿੰਦੇ ਰਹੋ ਤੇ ਤੁਸੀਂ ਫੀਲ ਕਰੋਗੇ ਕਿ ਉਸ ਐਕਸਪੋਜ਼ਰ ਦੇ ਨਾਲ ਫਿਰ ਤੁਸੀਂ ਕਿੰਨੇ ਐਕਸਟਰੋਵਰਟ ਤੇ ਕੌਨਫੀਡੈਂਟ ਹੋ ਜਾਂਦੇ ਹੋ ਕਿ ਇਹਨਾਂ ਚੀਜ਼ਾਂ ਦੇ ਨਾਲ, ਬੱਚਿਆਂ ਨਾਲ ਇੰਗੇਜ ਕਰ ਕਰਕੇ।
ਹੂੰ ਹੂੰ
ਤੇ ਬਾਕੀ fitness ਨੂੰ ਲੈ ਕੇ ਮੈਂ ਇਹ ਕਹੂੰਗੀ ਕਿ ਇੱਕ ਹਊਆ ਬਣਾ ਕੇ ਉਹਨਾਂ ਦੇ ਦਿਮਾਗ 'ਚ ਨਾ ਪਾਓ ਕਿ ਜੀ ਸਾਰੇ ਕਰ ਰਹੇ ਆ, ਤੁਸੀਂ ਵੀ ਕਰੋ।
ਓਕੇ। ਤੁਸੀਂ ਵੀ
ਤੁਸੀਂ ਇੱਕ ਪਲੈਜਰੇਬਲ ਜਿਹੀ ਚੀਜ਼ ਬਣਾ ਕੇ ਉਹਨਾਂ ਅੱਗੇ ਪੇਸ਼ ਕਰਨੀ ਹੈ, ਬੜੀ ਕੈਜੂਅਲ ਜਿਹੀ ਚੀਜ਼ ਕਿ you know ਕਿ ਇੰਜੋਏ ਕਰਨ ਆਊਟ ਆਫ it, ਕੋਈ ਬਰਡਨ ਨਾ ਲੈਣ।
ਨਹੀਂ, ਬਿਲਕੁਲ ਇੱਕ ਬੜੀ ਅੱਛੀ ਗੱਲ ਹੈ ਵੀ ਪੇਰੈਂਟਸ ਨਾ ਅੱਜ ਦੀ ਡੇਟ ਮੈਂ ਵੇਖਿਆ ਕਿ ਬੱਚਿਆਂ ਉੱਤੇ ਸਟੱਡੀ ਦਾ ਬਰਡਨ ਬਹੁਤ ਜ਼ਿਆਦਾ ਹੈ।
ਹਾਂ।
ਲਾਈਕ ਕੁਝ ਨੰਬਰ ਵੀ ਘੱਟ ਆ ਗਏ, then ਤਾਂ ਵੀ ਉਹਨਾਂ ਤੇ ਬਹੁਤ ਜ਼ਿਆਦਾ ਬਰਡਨ, ਸਟ੍ਰੈਸ ਦਿੱਤਾ ਜਾਂਦਾ।
ਸਟ੍ਰੈਸ।
ਬਟ ਇੱਕ ਗੱਲ ਤਾਂ ਨਾਲ ਹੈਗੀ ਆ, ਫਿਰ ਮੈਂ ਫਿਰ ਉਸੇ ਗੱਲ ਤੇ ਆਵਾਂਗਾ ਕਿ ਉਹ ਬਠਿੰਡੇ ਵਾਲਾ ਤੱਤ ਨਹੀਂ ਜਾਂਦਾਗਾ। ਉਹ ਜਿਵੇਂ ਕਹਿੰਦੇ ਨਾ, ਕੋਈ ਨਹੀਂ, ਘੱਟ ਆ ਗਏ ਕੋਈ ਚੱਕਰ ਨਹੀਂ। ਸਾਡੇ ਜਿਵੇਂ ਕਹਿੰਦੇ ਜੇ ਕੋਈ ਕਿਸੇ 90% ਨੰਬਰ ਆ ਗਏ ਨਾ, ਕਹਿੰਦੇ ਯਾਰ ਇੰਨੇ ਨੰਬਰ ਲੈ ਗਿਆ, ਇਹਨੇ ਤਾਂ ਤਿੰਨ ਪਾਸ ਹੋ ਜਾਣੇ ਸੀਗੇ ਮੁੰਡੇ, ਉਹ ਵੀ 33 ਵਾਲਾ ਪਾਸ ਹੁੰਦਾ ਹਨਾ। ਤੇ ਉਹ ਐਸੇ ਉਹ ਆ ਜਾਂਦਾ ਹੈਗਾ। ਪਰ ਨਾਲ ਜਿਹੜੀ ਪਤੇ ਵਾਲੀ ਗੱਲ ਇਹ ਹੈ ਕਿ ਬੱਚਿਆਂ ਨੂੰ ਵੀਕ ਦੇ ਵਿੱਚ 2 ਜਾਂ 3 ਦਿਨ ਤੁਹਾਨੂੰ ਉਹਨਾਂ ਨੂੰ, ਬੱਚਿਆਂ ਨੂੰ ਕਿਸੇ ਵੀ ਗੇਮ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰਨਾ ਚਾਹੀਦਾ। ਸੋ ਬੜੀ ਸੋਹਣੀ ਗੱਲ ਆ, ਮੈਨੂੰ ਬੜੀ ਉਹ ਅਪੀਲ ਕੀਤੀ ਆ ਬੜੀ।
ਹਾਂਜੀ।
ਤੇ ਅੱਗੇ ਮੈਂ ਬਹੁਤ ਗੱਲਾਂ ਨੇ ਤੇ ਮੈਂ ਨਹੀਂ ਚਾਹੁੰਦਾ ਕਿ ਵਾਈਂਡ ਅਪ ਕੀਤਾ ਜਾਵੇ ਕਿਸੇ ਵੀ ਹਿਸਾਬ ਦੇ ਨਾਲ, ਪਰ ਆਖਰ ਦੇ ਵਿੱਚ ਮੈਂ ਦੋ ਕੁਐਸਚਨ ਤੁਹਾਡੇ ਤੋਂ ਜ਼ਰੂਰ ਮੈਂ ਪੁੱਛਾਂਗਾ।
ਹਾਂਜੀ।
ਲਾਈਕ ਨਾ ਜੋ ਜਿਸ ਤਰ੍ਹਾਂ ਦੀ ਸੋਸਾਇਟੀ ਰਹਿ ਰਿਹਾ, ਪਰ ਖਾਸ ਕਰਕੇ ਮੈਂ ਤੁਹਾਡੇ ਲਈ ਪੁੱਛਾਂਗਾ ਕਿ ਇੱਕ ਨਾ ਸ਼ਬਦ ਹੈ ਕਿ ਕਿਆ ਕਹੇਂਗੇ ਲੋਕ, ਜਿਸ ਤੋਂ ਸਾਰੀ ਦੁਨੀਆ ਬਿਮਾਰ ਹੈ ਔਰ ਜਿਸ ਤੋਂ ਹਰ ਇੱਕ ਬੰਦਾ ਪਰੇਸ਼ਾਨ ਹੈ।
ਹਮ ਹਮ ਹਮ
ਕੁਝ ਵੀ ਕੰਮ ਕਰਨਾ ਹੈ, ਘਰ ਦੇ ਵਿੱਚ ਕਰਨਾ ਜਾਂ ਪਰਸਨਲ ਲਾਈਫ ਦੇ ਵਿੱਚ ਕਰਨਾ, ਤੇ ਦਿਮਾਗ ਦੇ ਵਿੱਚ ਇਹ ਆਉਂਦਾ, ਯਾਰ ਮੈਂ ਇਹ ਕੰਮ ਕਰੂੰਗਾ, ਮੈਨੂੰ ਕੀ ਕਹਿਣਗੇ, ਮੈਨੂੰ ਰਿਲੇਟਿਵਸ ਕੀ ਕਹਿਣਗੇ, ਮੈਨੂੰ ਘਰ ਦੇ ਕੀ ਕਹਿਣਗੇ ਜਾਂ ਮੈਨੂੰ ਬਾਹਰ ਦੇ ਕੀ ਕਹਿਣਗੇ।
ਹਮ
ਸੋ ਇਹ ਜਿਹੜਾ ਵਰਡ ਹੈ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਡਰਾਸਟਿਕ ਚੇਂਜ ਲਿਆਂਦਾ ਹੈ, ਤੇ ਇਹ ਕੁਐਸਚਨ ਡੈਫੀਨੇਟ ਮਾਈਂਡ ਦੇ ਵਿੱਚ ਆਇਆ ਹੋਵੇਗਾ।
ਪਹਿਲਾਂ ਗੱਲ ਮੈਂ ਤੁਹਾਨੂੰ ਕਲੈਪ ਕਰੂੰਗੀ ਕਿ such a good question you have asked ਕਿ ਇਹ ਕਿਆ ਕਹੇਂਗੇ ਲੋਕ, ਜੋ ਕਿ ਸਾਡੇ ਇੰਡੀਆ ਕਲਚਰ ਬਹੁਤ ਉੱਪਰ ਜਾ ਕੇ ਵੀ, ਮਤਲਬ ਸਾਡੀ ਯੋਗਾ, ਮੈਡੀਟੇਸ਼ਨ ਸਾਰੇ ਕੈਨੇਡਾ, ਦੁਬਈ ਜੀ ਵੱਡੇ ਕੋਚਿਸ 'ਚ ਫੈਲਿਆ ਹੋਇਆ, ਬਟ ਜਿਹੜਾ ਸਾਡਾ ਕਲਚਰ ਹੈ ਕਿ you know ਕਿ ਅਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਸਾਨੂੰ ਕਿੰਨਾ ਇੰਡੀਆ 'ਚ ਪੁੱਲ ਬੈਕ ਕਰ ਰਿਹਾ ਹੈ ਇਸ ਚੀਜ਼ ਨੂੰ ਲੈ ਕੇ। ਵਿਮਨ ਦੀ ਗਰੋਥ ਨਾਲ ਹੀ ਸਾਡੀ ਕੰਟਰੀ ਦੀ ਗਰੋਥ ਹੈ। So people needs to understand that point ਕਿ ਜੇ ਇੱਕ ਜਨਾਨੀ ਗਰੋ ਕਰੇਗੀ ਤਾਂ ਇੱਕ ਫੈਮਿਲੀ ਗਰੋ ਕਰੇਗੀ ਤੇ ਉਹ ਘਰ ਦਾ ਬੰਦਾ ਗਰੋ ਕਰੇਗਾ, ਕਿਉਂਕਿ fuel in the end of the day ਇੱਕ ਮਦਰ ਪਾਉਂਦੀ ਹੈ ਬੱਚਿਆਂ 'ਚ ਤੇ ਇੱਕ ਵਾਈਫ ਪਾਉਂਦੀ ਹੈ ਆਪਣੇ ਹਸਬੈਂਡ 'ਚ।
ਬਿਲਕੁਲ। ਹੂੰ
ਸੋ ਮੇਰੇ ਅਕੋਰਡਿੰਗ ਤੇ ਇਹਦੇ ਲਈ ਸਾਨੂੰ ਹੈਲਪ ਤੇ ਕੋਆਰਡੀਨੇਸ਼ਨ ਚਾਹੀਦਾ ਆਪਣੇ ਪੇਰੈਂਟਸ ਤੋਂ, ਆਪਣੇ ਬੱਚਿਆਂ ਤੋਂ, ਆਪਣੇ ਇਨ-ਲਾਜ਼ ਤੋਂ ਤੇ ਆਪਣੇ ਫਰੈਂਡਸ ਤੋਂ।
ਹੂੰ
ਤੇ ਸਾਨੂੰ ਬੈਠ ਕੇ ਜ਼ਰੂਰ ਕੋਈ ਛੋਟੇ ਛੋਟੇ ਕਲੱਬਸ ਸਿਟੀਜ਼ 'ਚ ਬਣਾਉਣੇ ਚਾਹੀਦੇ ਆ, ਜਿੱਥੇ ਕੁੜੀਆਂ ਨੂੰ ਐਕਸਪੋਜ਼ਰ ਆਫ ਲਾਈਕ ਟਾਕਸ ਹੋਣੀ ਚਾਹੀਦੀਆਂ, one to one talk, pep talk ਹੋਣੀ ਚਾਹੀਦੀਆਂ, ਕਿ ਜਿੱਥੇ ਇਹ ਸੋਚਿਆ ਜਾ ਸਕੇ ਕਿ ਜੇ ਤੁਸੀਂ ਕਿਸੇ ਚੀਜ਼ ਤੁਹਾਨੂੰ ਪੁੱਲ ਬੈਕ ਕਰ ਰਹੀ ਹੈ, ਕੋਈ ਸਟ੍ਰੈਸ, ਤੁਸੀਂ ਸਪੀਕ ਆਊਟ ਕਰੋ ਉਸ ਚੀਜ਼ ਬਾਰੇ, ਕਿ ਉਸ ਜ਼ੋਨ ਚੋਂ ਬਾਹਰ ਨਿਕਲ ਕੇ ਤੁਸੀਂ ਆਪਣੇ ਆਪ ਦਾ ਟੈਲੈਂਟ ਦੇਖੋ, ਚਾਹੇ ਉਹ ਸਵਿਮਿੰਗ ਹੈ, ਚਾਹੇ ਉਹ ਕੋਈ ਸਡਕਟਿਵ ਜੈਜ਼ ਡਾਂਸ ਹੈ ਜਾਂ ਉਹ ਕੋਈ ਸਪੋਰਟ ਹੈ, ਕੋਈ ਬਿਕੀਨੀ ਕੰਪੀਟੀਸ਼ਨ ਹੈ।
ਹੂੰ
ਤੁਸੀਂ ਉਸ ਚੀਜ਼ ਨੂੰ ਅੱਗੇ ਪੁਸ਼ ਕਰੋ ਅਫਰਮੇਸ਼ਨਸ ਲੈ ਕੇ ਤੁਹਾਡੇ ਆਪਣੇ ਫਰੈਂਡਸ ਤੋਂ, ਜਿਹੜੇ ਕਿ ਸਾਨੂੰ ਪੁੱਲ ਬੈਕ ਕਰਦੇ ਨੇ।
ਹੂੰ
ਸੋ ਬੇਸਿਕਲੀ ਇਹ ਕਿ ਮੈਂ ਇਹ ਕਹੂੰਗੀ, ਸੋ ਅਸੀਂ ਮੇਰਾ ਤਾਂ ਇਹ ਨੇਚਰ ਹੈ, ਜਿਹੜੀ ਜਬ ਵੀ ਮੈਟ ਚ ਗੀਤ ਨੇ ਇੱਕ ਗੱਲ ਬੋਲੀ ਸੀ ਨਾ, ਬੇਸਿਕਲੀ ਮੈਂ ਉਸ ਗੱਲ ਨੂੰ ਰਿਲੇਟ ਕਰਦੀ, ਕਿਉਂਕਿ ਸ਼ੁਰੂ ਤੋਂ ਮੈਂ ਇਹ ਗੱਲ ਸੋਚਦੀ ਹਾਂ। ਜਦੋਂ ਮੈਂ ਮੂਵੀ ਦੇਖੀ ਸੀ ਨਾ ਇਅਰਸ ਬੈਕ, ਮੈਂ ਇਹ ਸੋਚ ਰਹੀ ਸੀ, ਹਾਂ, ਇਹੀ ਤਾਂ ਮੈਂ ਹੈ।
ਹੂੰ ਹੂੰ
ਉਹਨੇ ਬਹੁਤ ਸੋਹਣੀ ਗੱਲ ਕਹੀ ਸੀਗੀ ਗੀਤ ਨੇ ਕਿ ਹਾਂ, ਟ੍ਰੇਨ 'ਚ ਬੋਲਿਆ ਸੀਗਾ ਕਿ ਜਿਹੜਾ ਵੀ ਮੈਂ ਫੈਸਲਾ ਲੈਣਾ ਨਾ ਜ਼ਿੰਦਗੀ 'ਚ, ਗਲਤ ਹੋ ਜਾਂ ਠੀਕ ਹੋਏ, ਜੋ ਗਲਤ ਹੈ ਜਾਂ ਠੀਕ ਹੈ, ਉਹਦੇ ਕੋਈ ਫੈਸਲਾ ਲੈਣਾ, ਉਹਦੀ ਜ਼ਿੰਮੇਦਾਰ ਮੈਂ ਹੋਣਾ।
ਅੱਛਾ।
ਇਹ ਗੱਲ ਮੈਨੂੰ ਨਾ ਬੜੀ ਅੱਛੀ ਲੱਗੀ ਸੀ, ਕਿਉਂਕਿ ਮੈਨੂੰ ਯਾਦ ਹੈ ਕਿ ਲਾਈਕ 19 ਸਾਲ ਦੀ ਸੀਗੀ, I had an affair ਤੇ like we have a good like relationship, ਤੇ ਮੇਰੇ ਪੇਰੈਂਟਸ ਨੂੰ ਜਾਇਜ਼ ਨਹੀਂ ਸੀ, ਕਿਉਂਕਿ ਉਸ ਟਾਈਮ ਇਹ ਚੀਜ਼ਾਂ ਇੰਨੀਆਂ ਉਹ ਨਹੀਂ ਸੀਗੀਆਂ। ਪਰ ਮੈਨੂੰ ਇਹ ਸੀਗਾ ਕਿ ਗੁੱਡ ਹੈ, ਬੈਡ ਹੈ, ਜੇ ਇਹਦਾ ਨੁਕਸਾਨ ਹੈ ਮੈਂ ਭੁਗਤੂੰਗੀ, ਜਿਹਦਾ ਫਾਇਦਾ ਹੈ ਤਾਂ ਉਹ ਵੀ ਮੇਰੇ ਕੋਲ ਹੀ ਹੋਏਗਾ।
ਹੂੰ
ਸੋ ਲਾਈਕ ਮੈਂ ਇਸ ਤਰ੍ਹਾਂ ਜ਼ਿੰਦਗੀ ਜੀਣਾ ਚਾਹੁੰਦੀ ਹਾਂ। ਹੁਣ ਵੀ ਮੈਂ ਇਹੋ ਜਿਹੀ ਹੋਈ ਹਾਂ ਕਿ ਜੇ ਜੋ ਕੰਮ ਕਰਨਾ ਉਹਦੀ ਜ਼ਿੰਮੇਦਾਰ ਮੈਂ ਹਾਂ।
ਹੂੰ
ਮੈਂ ਦੇਸ਼ ਨੂੰ ਕਹੂੰਗੀ ਮੈਂ ਤੁਹਾਨੂੰ ਦੱਸਤਾ ਹੈ, but see, I am the owner of my decision. ਮੈਂ ਇਹ ਸਿਫਤ ਨੂੰ ਵੀ ਕਹਿੰਦੀ ਆਪਣੀ ਡਾਟਰ ਨੂੰ ਕਿ ਆਹ ਗੁੱਡ ਬੈਡ ਨੇ, ਦੇਖ ਹੁਣ ਤੂੰ ਪਿਕ ਕਰ ਲੈ, ਜੇ ਚੰਗਾ ਹੋਇਆ ਤਾਂ ਤੂੰ ਜ਼ਿੰਮੇਦਾਰ ਹੈ, ਜੇ ਨਹੀਂ ਚੰਗਾ ਹੋਇਆ ਤਾਂ ਰੋਣਾ ਬੈਠ ਕੇ ਤੂੰ ਹੀ ਹੈ।
ਹੂੰ ਓਕੇ।
ਸੋ ਸਾਡੇ ਇੱਥੇ ਨਾ ਲਾਈਕ ਕੰਟਰੋਲਿੰਗ ਬਹੁਤ ਜ਼ਿਆਦਾ ਹੈ ਕੁੜੀਆਂ ਨੂੰ ਲੈ ਕੇ ਕਿ ਨਹੀਂ, ਤੂੰ ਇਹ ਨਹੀਂ ਕਰਨਾ, ਤੇਰੇ ਲਈ ਠੀਕ ਨਹੀਂ ਹੈ।
ਹੂੰ
Let it be, ਨਹੀਂ ਠੀਕ ਤਾਂ ਨਹੀਂ ਠੀਕ, ਲੈਟ ਦਮ ਭੁਗਤਣ ਦੋ।
ਹੂੰ
ਸੋ ਜਦੋਂ ਇਹ ਚੀਜ਼ਾਂ ਉੜਨਗੀਆਂ ਨਾ ਸਾਡੀ ਸੁਸਾਇਟੀ ਵਿੱਚੋਂ, the thing of controlling, ਉਸ ਦਿਨ ਸਾਡੀ ਲਾਈਕ ਥੋੜੀ ਜਿਹੀ ਲਾਈਕ ਮੋਡੈਸਟੀ ਤੇ ਮਾਡਰਨਾਈਜੇਸ਼ਨ ਜਿਹਨੂੰ ਕਹਿੰਦੇ ਆ, ਜਿੱਥੇ ਕਿ ਸਾਡਾ ਇੰਡੀਆ ਪਿੱਛੇ ਰਹਿ ਰਿਹਾ, ਉਹ ਜ਼ਰੂਰ ਆਏਗੀ।
ਹੂੰ ਹੂੰ ਪਿੱਛੇ ਰਹਿ ਰਹੇ।
ਕਿਆ ਕਹੇਂਗੇ ਲੋਕ? ਕੁਛ ਨਹੀਂ ਕਹੇਂਗੇ, ਸਭ ਨੇ 100 ਸਾਲ ਬਾਅਦ ਮਰ ਜਾਣਾ। ਜੋ ਹੈ ਹੁਣ ਹੈ, ਇੱਥੇ ਹੈ, ਚੰਗੀ ਤਰ੍ਹਾਂ ਜਿਓ, ਥੋੜੇ ਸਾਲ ਹੈ, and just take full 100% life.
ਆਪਦੀ ਲਾਈਫ ਆਪ ਇੰਜੋਏ ਕਰੋ। ਪਰ ਜੇ ਗੱਲ ਇਹ ਕਿ ਸਾਡੀਆਂ ਮਾਵਾਂ ਸੁਣ ਲੈਣ, ਮਾਵਾਂ ਨੇ ਕਹਿਣਾ ਹੈ ਕਿਵੇਂ ਜਵਾਕ ਭੁਗਤਣਗੇ, ਆਏ ਕਿਵੇਂ ਜਵਾਕ ਕਰਨਗੇ, ਨਹੀਂ ਇਹ ਉਹ ਵੀ ਕਰਨਗੇ ਜਿਵੇਂ ਅਸੀਂ ਕਵਾਂਗੇ, ਪਰ ਨਹੀਂ ਇੱਥੇ ਸਟਾਪ ਹਨਾ। ਤੇ ਪੇਰੈਂਟਸ ਲਾਈਕ ਅੱਜ ਦੀ ਡੇਟ ਆਪਾਂ ਗੱਲ ਕਰੀ ਬਈ ਬਹੁਤ ਚੇਂਜ ਆ ਚੁੱਕਿਆ।
ਹੂੰ
ਤੁਸੀਂ ਬੈਠੇ ਹੋ ਐਗਜ਼ਾਮਪਲ ਹੋ। ਮੈਂ ਅਗਰ ਆਪਦੇ ਪੇਰੈਂਟਸ ਦੀ ਗੱਲ ਕਰਾਂ, ਸੋ ਸਾਨੂੰ ਬ੍ਰਦਰ ਸਿਸਟਰ ਨੂੰ ਜਿਸ ਹਿਸਾਬ ਨਾਲ ਟੈਕਲ ਕੀਤਾ ਉਹਨਾਂ ਨੇ, ਸਾਨੂੰ ਲਿਬਰਟੀ ਦਿੱਤੀ ਉਹਨਾਂ ਨੇ ਸਾਰਾ ਕੁਝ ਕਰਨ ਦੀ ਵੀ। ਸਾਨੂੰ ਜਿਵੇਂ ਤੁਸੀਂ ਕਿਹਾ ਵੀ ਸਾਨੂੰ ਪੇਰੈਂਟਸ ਇਹੀ ਸਮਝਾਉਂਦੇ ਸੀ ਕਿ ਆਹ ਗਲਤ ਆ, ਸਹੀ ਆ, ਤੁਹਾਡਾ ਡਿਸੀਜਨ ਹੈ, ਤੁਸੀਂ ਕੀ ਕਰਨਾ ਹੈ।
ਹੂੰ ਹਾਂ,
That's good ਹੈ, ਇੱਦਾਂ ਦੀ ਹੀ ਲਾਈਫ ਹੋਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਇੰਨੇ ਸਿਆਣੇ ਹੋਣ ਕਿ ਲਾਈਫ ਦੇ ਵਿੱਚ ਆਪਣਾ ਡਿਸੀਜਨ ਲੈ ਸਕਣ ਔਰ ਚੰਗਾ ਡਿਸੀਜਨ ਲੈ ਸਕਣ।
ਲੈ
So thank you very much Gurpreet, ਤੁਸੀਂ ਇੰਨਾ ਸਮਾਂ ਦਿੱਤਾ ਤੇ ਬਹੁਤ ਹੀ ਲੰਮੇ ਸਮੇਂ ਬਾਅਦ ਅੱਜ ਫਾਈਨਲੀ ਆਪਾਂ ਇੰਟਰਵਿਊ ਕੰਡਕਟ ਕੀਤੀ ਤੇ ਬਹੁਤ ਸੋਹਣੀਆਂ ਗੱਲਾਂ ਹੋਈਆਂ, ਸੋ ਬੜਾ ਵਧੀਆ ਲੱਗਿਆ।
ਬਿਲਕੁਲ ਜੀ, ਆਪਾਂ ਮਿਲੇ ਤੇ
ਸੋ ਉਮੀਦ ਕਰਦੇ ਹਾਂ ਕਿ ਲਾਈਫ ਦੇ ਵਿੱਚ ਫੇਰ ਆਪਾਂ ਡੈਫੀਨੇਟ ਕੁਛ ਨਾ ਕੁਛ ਆਪਾਂ ਵਧੀਆ ਗੱਲਬਾਤ ਕਰਾਂਗੇ, ਕਨਵਰਸੇਸ਼ਨ ਕਰਾਂਗੇ ਤੇ ਲੋਕਾਂ ਨੂੰ ਵੀ ਪਸੰਦ ਆਏਗੀ।
ਹਾਂਜੀ, ਫਿਊਚਰ 'ਚ ਬਿਲਕੁਲ।
ਤੇ ਮੈਂ ਇਹ ਵੀ ਸ਼ੋਰ ਹੈ ਕਿ ਜਿੰਨੇ ਵੀ ਵਿਊਅਰਸ ਨੇ ਸਭ ਨੂੰ ਇਹ ਇੰਟਰਵਿਊ ਜ਼ਰੂਰ ਪਸੰਦ ਆ ਰਹੀ ਹੋਵੇਗੀ। ਸੋ ਦੋਸਤੋ, ਮੈਂ ਇੱਥੇ ਇਜਾਜ਼ਤ ਤੁਹਾਡੇ ਤੋਂ ਲਵਾਂਗਾ, ਪਰ ਜਾਂਦੇ ਜਾਂਦੇ ਲੜਕੀਆਂ ਲਈ ਕੁਝ ਮੈਸੇਜ ਦੇ ਦਿਓ।
ਹਾਂਜੀ, ਜ਼ਰੂਰ। ਪਹਿਲਾਂ ਤਾਂ ਮੈਂ thank you ਕਹੂੰਗੀ ਇਹਨਾਂ ਨੂੰ ਕਿ ਇਹਨਾਂ ਨੇ ਮੌਕਾ ਦਿੱਤਾ ਕੈਮਰੇ ਦੇ ਅੱਗੇ ਮੈਂ ਹਨਾ ਬੋਲ ਸਕਾਂ ਇਹ ਚੀਜ਼ਾਂ। ਇੰਨੇ ਸੋਹਣੇ ਕੁਐਸਚਨਸ ਪੁੱਛੇ, ਜੋ ਕਿ ਮੈਂ ਸੋਚਦੀ ਹਾਂ ਕਿ ਇਹ ਕੁਐਸਚਨਸ ਪੁੱਛ ਕੇ ਕੋਈ ਪੁੱਛੇਗਾ ਤਾਂ ਅਸੀਂ ਅੱਛੇ ਆਨਸਰਸ ਕਰ ਸਕਾਂਗੇ, ਹਨਾ, ਉਹਦੇ ਤੇ ਕੰਟੈਂਟ ਹੋ ਸਕਦਾ ਹੈ। ਬਾਕੀ ਕੁੜੀਆਂ ਲਈ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਤੁਹਾਨੂੰ ਚੰਗਾ ਲੱਗਦਾ ਨਾ, ਉਹਦੇ ਬਾਰੇ ਰਿਸਰਚ ਕਰੋ, ਸਰਵੇਜ਼ ਦੇਖੋ ਤੇ ਉਸ ਚੀਜ਼ ਨੂੰ ਅੱਗੇ ਫੋਲੋ ਕਰੋ ਤੇ ਆਪਣੀ ਸਕਿੱਲਸ ਨੂੰ ਪਾਲਿਸ਼ ਕਰੋ, ਉਹਨੂੰ ਪੈਸ਼ਨ ਬਣਾਓ ਤੇ ਟੈਲੈਂਟ ਬਣਾ ਦਿਓ ਬਾਅਦ ਵਿੱਚ। ਸੋ ਉਹ ਜ਼ਰੂਰੀ ਹੈ ਤੇ ਭੇਡ ਚਾਲ 'ਚ ਨਾ ਲੱਗੋ ਕਿ ਜੀ ਇਹ ਸਾਰੇ ਅੱਜ ਕਰ ਰਹੇ ਆ ਤਾਂ ਅਸੀਂ ਵੀ ਇਹੀ ਕਰਨਾ ਹੈ। ਹਰੇਕ ਨੂੰ ਰੱਬ ਨੇ ਫਰਕ ਬਣਾਇਆ ਹੈ। ਬਸ ਉਹ ਫਰਕ ਨੂੰ, ਕਿ ਤੁਹਾਡੇ 'ਚ ਕੀ ਫਰਕ ਹੈ, ਉਹਨੂੰ ਪਹਿਚਾਨੋ ਤੇ ਬਸ ਫਿਰ ਉਹਦੇ ਪਿੱਛੇ ਜੁਟ ਜਾਓ। ਉਹ ਉਸ ਚੀਜ਼ ਦਾ ਲਾਲਚ ਕਰੋ, ਪਾਲਿਸ਼ ਕਰਨ ਦਾ ਖੁਦ ਨੂੰ, ਇਹ ਨਹੀਂ ਕਿ ਵੀ ਅਸੀਂ ਕਿੰਨਾ ਕਮਾ ਸਕਦੇ ਹਾਂ ਇਹਦੇ 'ਚੋਂ। ਸੋ ਬਸ ਪੈਸਾ ਤਾਂ ਪਿੱਛੇ ਆਉਂਦਾ ਹੈ, ਪਹਿਲਾਂ ਆਪਣੇ ਆਪ ਨੂੰ ਲਾਈਕ ਪਾਲਿਸ਼ ਕਰਕੇ ਉਸ ਚੀਜ਼ ਵੱਲ ਗ੍ਰਾਈਂਡ ਅਪ ਕਰ ਦਿਓ। ਸੋ ਇਹ ਮੈਂ ਕੁੜੀਆਂ ਨੂੰ ਕਹਿਣਾ ਚਾਹੂੰਗੀ and just be one life, just live it on fullest. Thank you.
Thank you, thank you very much, Baljit. ਤੇ ਉਮੀਦ ਹੈ ਕਿ ਆਪਾਂ ਇਨ ਫਿਊਚਰ ਦੇ ਵਿੱਚ ਇੱਕ ਚੰਗੇ ਕੰਟੈਂਟ ਨਾਲ, ਚੰਗੀ ਕਨਵਰਸੇਸ਼ਨ ਨਾਲ ਜ਼ਰੂਰ ਦਰਸ਼ਕਾਂ ਨਾਲ ਰੂਬਰੂ ਹੋਵਾਂਗੇ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
Thank you ਜੀ, thank you, ਸਤਿ ਸ਼੍ਰੀ ਅਕਾਲ।